A V P news Punjab ਦੇਖ ਰਹੇ ਹੋ ਤੁਸੀਂ ਤੇ ਮੈਂ ਸਿਮਰਨ। ਇਸ ਵੇਲੇ ਦੀ ਖਬਰ Ludhiana ਤੋਂ ਸਾਹਮਣੇ ਆਈ ਹੈ। ਦੱਸਦੀ ਕਿ Ludhiana ਨੂੰ ਸਮਾਰਟ ਸਿਟੀ ਕਿਹਾ ਜਾਂਦਾ ਹੈ, ਪਰ Ludhiana ਦੇ ਸਮਾਰਟ ਸਿਟੀ ਦਾ ਆਖਿਰ ਸੱਚ ਕੀ ਹੈ? ਕਿਉਂਕਿ ਦੱਸਦੇ ਕੁਝ ਏਰੀਆਜ਼ Ludhiana ਦੇ ਵਿੱਚ ਇਦਾਂ ਦੇ ਨੇ ਜਿੱਥੇ ਤੁਹਾਨੂੰ ਟ੍ਰੈਫਿਕ ਦੇ ਨਾਲ ਨਾਲ ਅ, ਰੇਹੜੀ ਫੜੀਆਂ ਵਾਲੇ ਦੇ ਨਾਲ ਜਿਹੜੀ ਅ, ਉਹਨਾਂ ਦੇ ਕਰਕੇ ਹਾਦਸੇ ਹੁੰਦੇ, ਉਹ ਤਸਵੀਰਾਂ ਦਿਖਾਵਾਂਗੇ। ਦੱਸਦੀ ਕਿ Ludhiana ਦੇ ਕੈਲਾਸ਼ ਨਗਰ ਰੋਡ ਨੀਅਰ ਸਤਸੰਗ ਘਰ ਦੇ ਨੇੜੇ ਤੁਸੀਂ ਸਬਜ਼ੀ ਮੰਡੀ ਦੀਆਂ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਕਿ ਡੇਲੀ ਦਾ ਟ੍ਰੈਫਿਕ ਇੰਨਾ ਜ਼ਿਆਦਾ ਹੁੰਦਾ ਹੈ। ਔਰ ਇੱਥੋਂ ਦੇ ਜਦ ਸਰਪੰਚ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਇੱਥੋਂ ਇਲੀਗਲ ਮੰਡੀ ਜਿੱਥੇ ਵਿੱਚ ਰੇਹੜੀ ਫੜੀਆਂ ਵਾਲੇ ਨੇ, ਇਲੀਗਲ ਮੰਡੀ ਦੇ ਵਿੱਚ ਜਦ ਇਸ ਦੇ ਪ੍ਰਧਾਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਵੱਲੋਂ ਜਿਹੜਾ ਕੀ ਹੈ ਘਟੀਆ ਤਰੀਕੇ ਨਾਲ ਗੱਲਬਾਤ ਕੀਤੀ ਗਈ ਮੀਡੀਆ ਦੇ ਨਾਲ। ਜਦ ਉਸ ਦੇ ਨਾਲ ਫੋਨੋਂ ਲਿੱਤਾ ਗਿਆ ਤੇ ਦੇਖਿਆ ਗਿਆ, ਪੁੱਛਿਆ ਗਿਆ ਕਿ ਆਖਿਰ ਕੀ ਕਾਰਨ ਹੈ, ਕਿਉਂਕਿ ਜੋ ਤਸਵੀਰਾਂ ਤੁਸੀਂ Ludhiana ਦੇ ਕੈਲਾਸ਼ ਨਗਰ ਰੋਡ ਸਤਸੰਗ ਘਰ ਦੇ ਨੇੜੇ ਇਲੀਗਲ ਮੰਡੀ ਦੀਆਂ ਦੇਖ ਰਹੇ ਹੋ ਤੇ ਇਸ ਦੇ ਵਿੱਚ ਤੁਸੀਂ ਆਪ ਸਾਫ਼-ਸਾਫ਼ ਦੇਖ ਰਹੇ ਹੋ ਕਿ ਇਸ ਦੇ ਵਿੱਚ ਅ, ਸੜਕ ਦੇ ਵਿੱਚ ਆਸ-ਪਾਸ ਰੇਹੜੀਆਂ ਲੱਗੀਆਂ ਹੋਈਆਂ ਔਰ ਸਪੇਸ ਉਨੀ ਕੁ ਹੈਗੀ ਹੈ ਕਿ ਹਾਦਸੇ ਦਾ ਕਾਰਨ ਲਗਾਤਾਰ ਜਿਹੜਾ ਕੀ।